ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਰਸੀ ਵੜਾ ਤਾਜ਼ੀਆਂ ਸੂਈਆਂ ਵੀਆਂ, ਤਿੰਨ ਦਿਖਾਵਾਂਗੇ ਪਾਲਕ ਕੱਟੀਆਂ, ਪੰਜ ਨਗ ਵਿਕਰੀ ਵਾਲਿਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਸਟਾਰਟਿੰਗ ਜਰਸੀ ਦੇਖੀ ਹੈ ਨਾ, ਨੰਗਾ ਲੇਵਾ ਅੱਗੇ ਪਿੱਛੇ ਦਾ। ਤੇ ਬਾਈ ਜੀ ਸੂਆ ਕਿਹੜਾ ਸੂਈ ਹੈ ਇਹ?
ਇਹ ਬਾਈ ਦੂਜਾ ਸੂਆ ਸੂਈ ਆ ਤੇ ਦੋਨੀ ਬੜਾ ਅੱਜ ਤੜਕੇ ਸੂਈਆਂ ਦੋਨਾਂ ਹੀ, ਮਾੜੇ ਜੇਰਾਂ ਦਿਖਾ ਦੇ ਬਾਈ।
ਹਾਂਜੀ, ਠੀਕ ਹੈ। ਜੇਰ ਜੱਪਾ ਕੰਮ ਡੋਨ ਓਕੇ ਆ ਹਨਾ, ਇੱਕ ਦੀ ਬੱਠਲ ਚ ਪਈ ਆ,
ਓਕੇ ਆ ਬਾਈ ਦੋਨਾਂ ਦੀ, ਇੱਕ ਦੀ ਬੱਠਲ 'ਚ ਪਈ ਆ, ਇੱਕ ਦੀ ਆ ਪਈ ਆ ਬਾਈ।
ਉਸ ਗੱਲੋਂ ਬੇਫਿਕਰ ਹੋ ਜਾਓ।
ਉਹ ਬ- ਬੰਦ ਗੱਲੋਂ ਬੰਦਾ ਬੇਫਿਕਰ ਹੋ ਜੀ।
ਕਿੰਨਾ ਕੁ ਬੋਲਾ ਚੋਇਆ ਇਸ ਵੇਲੇ ਤੇ ਆਪਾਂ ਚੋਣ ਚਵਾ ਕਿਵੇਂ ਨਿਕਲਿਆ ਇਹਦਾ?
ਤੜਕੇ ਬਈ ਐ ਮੰਨ ਕੇ ਸੱਤ ਸਾਢੇ ਸੱਤ ਕਿਲੋ ਅੱਠ ਕਿਲੋ ਮੂੰਹ ਬੋਲੀ ਹੋਊਗੀ।
ਠੀਕ ਹੈ,
ਤੇ ਐ ਮੰਨ ਕੇ ਚੱਲ ਵੀਰ ਤੇਰੇ ਸਾਹਮਣੇ ਹੋਰ ਆ ਜੀ, ਮਾੜੇ ਧਾਰੀਆਂ ਬਈ ਧਾਰਾਂ ਮਾਰਦੀ ਉਹਨੇ ਵੀ ਤੇਰੇ ਸਾਹਮਣੇ ਐ ਮੰਨ ਕੇ ਜੱਗ ਤੋਂ ਹੁਣ ਵੀ ਡੱਕਤਾ ਜੀ।
ਮੱਲੋ ਮੱਲੀ ਮਾਰਨ ਨੂੰ ਜੀ ਕਰਦਾ ਬੰਦੇ ਦਾ ਹਨਾ।
ਮਾਰ ਮੈਂ ਉਹ ਕਹਿੰਦਾ ਵੀਰ ਕਹਿੰਦਾ ਮੈਂ ਤੇਰਾ ਮਾਰ ਦੇ, ਉਹ ਕਹਿੰਦੇ ਵੀ ਚਲ ਵੀ ਦਿਖਾ ਦਾਂ ਘਰੇ।
ਠੀਕ ਹੈ, ਤੇ ਬੱਚਾ ਕੀ ਦਿੱਤਾ ਨੇ?
ਹੂੰ ਬਾਈ ਮਗਰ ਬੱਸੀ ਇਹਦੀ ਬੱਸੀ ਬਹੁਤ ਪਿਆਰੀ ਹੈ ਬਾਈ, ਅਸਲ ਆ ਗਈ।
ਬੱਚੀ ਆ ਗਈ, ਕਿਆ ਬਾਤ ਆ ਪ੍ਰਿੰਟ। ਠੀਕ ਹੈ, ਠੀਕ ਹੈ,
ਹਾਂ, ਮੂੰਹ ਮਾਂ ਵੀ ਬਹੁਤ ਪਿਆਰਾ ਬੱਸੀ ਦਾ।
ਠੀਕ ਹੈ। ਇਹ ਜੇ ਆਪਾਂ ਗੱਲ ਕਰੀਏ ਦੁੱਧ ਦੀ, ਕਿੰਨਾ ਕੁ ਸਮਤਾ ਦੁੱਧ ਪਾਉਣ ਦੀ?
ਦੁੱਧ ਬਾਈ ਐ ਮੰਨ ਗਿਆ ਮਾਲਕ ਕਹਿੰਦੇ ਵੀ ਸਤਾਈ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈਗਾ, ਵੀ ਪੱਚੀ ਕਿਲੋ ਬਹੁਤ ਲੰਮਾ ਸਮਾਂ ਅੱਗੇ ਚੱਲੀ ਹੈ ਜੀ, ਸੋਲਾਂ ਸਤਾਰਾਂ ਕਿਲੋ ਇਹ ਕਹਿੰਦੇ ਡਰਾਈ ਵੀ ਕਰੀਏ ਜੀ।
ਠੀਕ ਹੈ, ਆਪਾਂ ਕਹਿੰਦੇ ਮੂਹਰੇ ਗਰਮੀ ਰੋਤਾ ਪੱਚੀ ਕਿਲੋ ਮੰਨ ਕੇ ਲੈ ਜੇ ਬੰਦਾ,
ਬਾਈ ਯਾਰ ਪੱਚੀ ਕਿਲੋ ਵੀ ਮੰਨ ਕੇ ਲੈ ਲੈ, ਬਾਕੀ ਇਹਨਾਂ ਨੂੰ ਗਰਮੀ ਨਾਲ ਕੋਈ ਮਿਲ ਨਹੀਂ।
ਬਾਕੀ ਚੰਗੀ ਕੇਅਰ ਕਰੂ ਦਾ ਸਤਾਈ ਅਠਾਈ ਤੀਹ ਤੱਕ ਵੀ, ਇਹ ਅਗਲੇ ਦੀ ਸੇਵਾ ਤੇ ਡਿਪੈਂਡ ਆ।
ਤੀਹ ਕਿਲੋ ਵਾਲੀ ਹੈਗੀ ਆ ਬਾਈ ਫਿਰ ਜਰਸੀ, ਤੀਹ ਕਿਲੋ ਖੁੱਲਾ ਦਊ ਵੜ ਦੁੱਧ ਦਊਗੀ।
ਠੀਕ ਹੈ, ਇਹ ਇਹਦੇ ਵੀਰ ਆਪਾਂ ਗੱਲ ਕਰੀਏ ਰੇਟ ਦੀ, ਰੇਟ ਕੀ ਰਹਿਣਾ ਇਹਦਾ?
ਹਾਂ ਰੇਟ ਬਾਈ ਇਹ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਹੈਗਾ, ਮਾਨਤਾਨ ਕਰ ਦਾਂਗੇ ਬਾਈ ਆਪਾਂ।
ਮਾਨਤਾਨ ਹੋ ਜਾਊਗਾ। ਠੀਕ ਹੈ, ਸੋ ਵੀਰ ਜਿਹੜੇ ਧੋਰ ਦੀ ਬਾਹਰ ਨੂੰ ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਤਿਆਰ ਕਰਨੀ ਆ, ਜਰਸੀ ਦਾ ਨਗੀਨਾ ਲੈਣਾ, ਲੈਣੀ ਇੱਕ ਹੀ ਆ ਤੇ ਲੈਣੀ ਅੱਗ ਲੱਗਣੀ ਆ ਜਮਾਂ।
ਹਾਂ
ਸੋ ਉਹ ਵਹਿੜ ਆਪਾਂ ਤੁਹਾਨੂੰ ਦਿਖਾਉਣੇ ਪਏ ਅੱਜ। ਸੋ ਮੂੰਹ ਮੱਥਾ ਦੇਖੋ, ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕਿਆ ਬਾਤ ਆ, ਰਾਜੀ ਸੰਮੀ ਭਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਲੇਵਾ, ਫਿਟਿੰਗ ਵਾਲਾ ਲੇਵਾ ਜਮਾ, ਨਜ਼ਾਰੇਦਾਰ ਵਾਲੀ ਬੈੜ ਆ। ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਤਿਆਰ ਕਰਨੀ ਆ, ਨਜ਼ਾਰੇ ਲੈਣਾ, ਇੱਕ ਗੇੜਾ ਵੀਰ ਹੋਰ ਕਢਾ ਦਈਏ ਇਹਦਾ। ਸੋ ਵੀਰੋ ਕਢਾ ਦੀ ਗੇੜਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਤੇ ਬਾਕੀ ਰਾਜੀ ਰੂਜੀ ਭਲੀ ਵੀ ਬਹੁਤ ਜ਼ਿਆਦਾ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਵਜਨ ਵਜੂਦ ਬਹੁਤ ਜ਼ਿਆਦਾ ਆ ਹਨਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਕਿਆ ਬਾਤ ਆ, ਨਜ਼ਾਰੇਦਾਰ ਆ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਰੇਟ ਵੀਰ ਕਰਿਆ ਪਤਾ ਇੱਕ ਲੱਖ ਮਾਨਤਾਨ ਕਰ ਦਾਂਗੇ ਹਨਾ।
ਪੈਂਤੀ ਹਜ਼ਾਰ ਰੁਪਈਆ ਵੀਰੇ, ਮਾਨਤਾਨ ਆਏ ਬੰਦਾ ਕਰ ਦਾਂਗੇ
ਸੋ ਇੱਕ ਲੱਖ ਪੈਂਤੀ ਹਜ਼ਾਰ ਚੋਂ ਵੀਰ ਕਹਿੰਦਾ ਮਾਨਤਾਨ ਮੌਕੇ ਤੇ ਕਰ ਦਾਂਗੇ। ਜੇਰ ਜੂ ਰੋਕਿਆ ਤੇ ਮਗਰ ਆ ਗਿਆ ਬੱਚਾ ਇਹਦੇ, ਫੀਮੇਲ ਕਾ ਬੱਚੀ ਹਨਾ।
ਬਾਈ। ਆਸਲਾ ਬਾਹਲੀ ਆਸਲ ਥਾਣ ਲੱਗਿਆ ਜੀ,
ਠੀਕ ਹੈ, ਸੂਈ ਸਵਾਈ ਆ ਹਨਾ।
ਸੂਈ ਸਵਾਈ ਆ ਬਾਈ।
ਠੀਕ ਹੈ, ਠੀਕ ਹੈ। ਅੱਗੇ ਬਾਈ ਜੀ ਦੋ ਨੰਬਰ ਤੇ ਦੇਖਿਆ ਜਿਹੜੇ ਆਪਾਂ।
ਇਹ ਬਈ ਇੱਕ ਦੁੱਧ ਦਾ ਇਹ ਦੰਦ ਇੱਕ ਕੱਢਿਆ ਇਹਨੇ।
ਤੇ ਬਾਈ ਜੀ ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਬਈ ਪਹਿਲਾਂ ਨਾ ਫਸਟ ਟਾਈਮ ਰਹਿ ਗਈ, ਮੂੰਹੋਂ ਇਹ ਖੀਰੀ ਹੋਈ ਆ ਜੀ, ਨਾੜੂਆ ਨਾਲ ਆ ਬਈ, ਜੇ ਰੋਪੀ
ਠੀਕ ਹੈ, ਨਾੜੂਆ ਨਾਲ ਆ ਜਮਾ ਨਾ, ਆ ਜੇਰੋ ਪਈ ਹੈ।
ਤੇ ਦੰਦੋਂ ਕਿਵੇਂ ਦੱਸੀ ਆ?
ਦੰਦੋਂ ਖੀਰੀ ਹੈ ਵੀਰੇ ਜੀ, ਖੀਰੀ ਹੈ ਵੀਰੇ ਜੀ।
ਖੀਰੀ ਜਮਾ ਤੇ ਲੇਵਾ ਹੀ ਖੀਰੀ, ਕਿਆ ਪਤਾ ਕਰੀ ਫਿਰਦੀ ਆ ਤਾਂ।
ਅਸਲ ਆ ਬਈ, ਦੇਖੀ ਮੜਾ ਓਰੀਜਨਲ ਪੀਸ ਆ।
ਠੀਕ ਹੈ, ਕਿੰਨੀ ਕੁ ਕਪੈਸਿਟੀ ਆ ਦੁੱਧ ਵਾਲੀ ਇਹਦੀ?
ਦੁੱਧ ਦੀ ਬਈ ਐ ਮੰਨ ਕੇ ਚੱਲ ਵੀ ਨਾਰਮਲ ਤੋਂ ਵੀ ਨਾਰਮਲ ਪੱਚੀ ਕਿਲੋ ਦੁੱਧ ਦਊ ਬੱਸੀ, ਪੱਚੀ ਕਿਲੋ ਮੰਨ ਕੇ ਲੈ ਲਈ ਜੀ।
ਪੱਚੀ ਕਿਲੋ ਦੁੱਧ। ਠੀਕ ਹੈ, ਰੇਟ ਵਗੈਰਾ?
ਮਾਗਰੀ ਬੱਸੀ ਆ ਬਈ, ਆਸਲਾ ਬੱਸੀ ਵੀ ਪੂਰੀ ਮਾਗਰੀ ਬੱਸੀ ਆ ਬਈ।
ਅੱਛਾ, ਮਗਰ ਹੀ ਬੱਚੀ ਆ ਗਈ। ਸੋ ਵੀਰੋ ਦੋਨਾਂ ਮਗਰ ਬੱਚਿਆਂ ਚਾਰ ਚਾਰ ਨਹੀਂ ਜਮਾਇ ਤਾਂ ਹਨਾ,
ਚਾਰ ਚੰਨ ਆ ਬਈ। ਜੇ ਕਿਸੇ ਨੇ ਵੀਰ ਨੂੰ ਜੋੜੀ ਲੈਣੀ ਹੋਵੇ ਤੇ ਜੋੜੀ ਦੋ ਲੱਖ ਦੇ ਚਾਲੀ ਹਜ਼ਾਰ ਦੀ ਦੇ ਦਾਂਗੇ, ਇਹ ਇੱਕ ਪੰਦਰਾਂ ਦੀ ਦੇ ਦਾਂਗੇ।
ਕੱਲੀ ਇੱਕ ਪੰਦਰਾਂ ਦੀ ਹਨਾ।
ਹਾਂ,
ਠੀਕ ਹੈ, ਤੇ ਚੋਣ ਚਵਾ ਖਰੀ ਹੈ ਜਮਾ।
ਮੈਂ ਕਹਿੰਦਾ ਬਈ ਆਸਲਾ ਬੜੀ ਠੰਡੀ ਹੈ ਯਾਰ।
ਠੀਕ ਹੈ, ਰੇਟ ਕੱਲੀ ਦਾ ਸਿੰਗਲ ਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਪੰਦਰਾਂ ਹਜ਼ਾਰ ਰੁਪਏ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਤੇ ਲੇਵਾ ਦੇਖੋ, ਲੇਵੇ ਦੀ ਬਣਾਵਟ ਕਿਆ ਬਾਤਾਂ, ਨਜ਼ਾਰੇਦਾਰ ਆ ਜਮਾ, ਤੇ ਗੁਲਾਬੀ ਗੁਲਾਬੀ ਹਵਾਨਾ ਜਮਾ। ਤੇ ਬਾਈ ਜੀ ਚੋਣ ਚਵਾ ਜਮਾ ਇੱਕ ਨੰਬਰ ਆ ਹਨਾ।
ਆਸਲਾ ਬਈ ਬਾਹਲੀ ਠੰਡੀ ਹੈਗੀ।
ਠੀਕ ਹੈ, ਠੀਕ ਹੈ। ਸੋ ਬਾਕੀ ਸ਼ਾਈਨਿੰਗ ਵਗੈਰਾ ਦੇਖੋ ਬੈੜ ਦੀ ਜਮਾ, ਕਿਆ ਬਾਤਾਂ, ਨਜ਼ਾਰੇਦਾਰ ਆ। ਕਹਿੰਦਾ ਬਾਬਾ ਅੱਜ ਦੇ ਘੜੀ ਦੀ ਜਮਾ ਮੰਨ ਕੇ ਚੱਲ ਵੀ ਨਜ਼ਾਰੇਦਾਰ ਬੈੜ ਆ ਜਮਾ। ਤੇ ਵੀਰੇ ਤਿੰਨ ਆਪਾਂ ਦੇਖੀਏ ਨੇ ਪਾਲਕ ਕੱਟੀਆਂ ਹਨਾ, ਕਿੰਨੀ ਕੁ ਉਮਰ ਵਗੈਰਾ ਕੀ ਗੱਲਬਾਤ ਇਹਨਾਂ ਦੀ?
ਹਾਂਜੀ ਬਾਈ ਜੀ। ਬਈ ਐ ਮੰਨ ਕੇ ਚੱਲ ਵੀ ਡੇਢ ਸਾਲ ਤੱਕ ਇਹ ਕੱਟੀਆਂ ਨਹੀਂ ਤੈਨੂੰ।
ਠੀਕ ਆ, ਆਹ ਥੋੜੀ ਛੋਟੀ ਜਾਏਗੀ, ਦੂਜਿਆਂ ਨਾਲ ਜੇ ਮਿਲ ਜਾਏਗੀ ਹਨਾ।
ਹਾਂ ਬਾਈ, ਪਹਿਲਾਂ ਪਹਿਲਾਂ ਬਾਈ ਸਿੰਗ ਸੁੰਗ ਦਿਖਾ ਦੇ ਕੱਟੀਆਂ ਦੇ।
ਠੀਕ ਹੈ, ਠੀਕ ਹੈ। ਕਹਿੰਦੇ ਉਹ ਕੱਟੀਆਂ ਤਿੰਨ ਲੈਂਦੀਆਂ ਤੇ ਲਿਆਂਦੀਆਂ ਟੌਪ ਕਲਾਸ ਨਗੀਨੇ, ਸਿੰਗੀ ਸੁੰਗੀ ਦਾ ਸੋਹਣੀਆਂ ਹਨਾ, ਇੱਕੋ ਕਰੋ ਇਕੱਠੀਆਂ ਲੈਂਦੀਆਂ।
ਟੌਪ ਦੀ ਨੇ ਬਾਈ, ਇੱਕ ਇੱਕ ਘਰੋਂ ਹੀ ਆ ਬਾਈ ਤੰਨੇ, ਇੱਕ ਇੱਕ ਘਰੋਂ ਹੀ ਲੈਣ ਵੀਰੇ।
ਠੀਕ ਹੈ, ਕਹਿੰਦਾ ਰਿਕਾਰਡ ਰਿਕੂਡ ਪਤਾ ਇਹਨਾਂ ਦਾ ਕੁਛ?
ਰਿਕਾਰਡ ਬਾਈ ਐ ਮੰਨ ਕੇ ਚੱਲ ਵੀ ਰਿਕਾਰਡ ਤਾਂ ਜਿਹਦੇ ਕੋਲ ਲਈਆਂ ਵੀਰ ਕੋਲ ਪੰਜਾਹ ਮਈਆਂ ਸੀਗੀਆਂ।
ਠੀਕ ਹੈ,
ਹਾਂ, ਆਪਾਂ ਪੰਜ ਕੱਟੀਆਂ ਲਈਆਂ, ਦੋ ਕੱਟੀਆਂ ਗੱਭਣਾਂ ਲਈਆਂ ਉਹ ਦਿੱਤੀਆਂ ਤੇ ਤਿੰਨ ਇਹ ਫੰਡਰਾਂ ਸੀਗੀਆਂ।
ਠੀਕ ਹੈ, ਠੀਕ ਹੈ।
ਹਾਂ,
ਤੇ ਇਹਨਾਂ ਦੇ ਫਿਰ ਮੰਨ ਕੇ ਚੱਲ ਵੀ ਸਾਨੇ ਨਾਂ ਨੂੰ ਪਤਾ ਕੁਛ ਕਿ ਨਹੀਂ ਪਤਾ?
ਸਾਨਾ ਨਾ ਬਈ ਆਪਾਂ ਵੀਰ ਨੂੰ ਪੁੱਛ ਕੇ ਦੱਸ ਦਾਂਗੇ, ਆਪਾਂ ਤੈਨੂੰ ਕਹਿੰਦੇ ਨਹੀਂਗੇ ਪਿਛੋਕੜੇ ਨੇ ਹਰਿਆਣਾ ਜਦੋਂ ਲਈਆਂ ਨੇ ਆਪਾਂ ਉਹ ਵੀਰ ਨਾਲ ਆਪਾਂ ਗੱਲ ਵੀ ਕਰਾ ਦਾਂਗੇ।
ਠੀਕ ਹੈ, ਠੀਕ ਹੈ। ਮੱਝਾਂ ਵੀ ਮੰਨ ਕੇ ਚੱਲ ਹਰਿਆਣੇ ਚ ਲੈ ਕੇ ਆਉਂਦੇ ਬੰਦਾ।
ਹਾਂ ਵੀਰ ਨੇ ਆਪਾਂ ਗਾਈਆਂ ਜਾਂਦੇ ਨੇ ਆਪਣੇ ਉਹਦੇ ਕੋਲ ਵੀਰ ਕੋਲੇ,
ਹੈਗੀ ਹੈ ਸੱਠ ਹਜ਼ਾਰ ਮੁੱਲ ਆ। ਠੀਕ ਹੈ, ਠੀਕ ਹੈ,
ਆਪਣੇ ਗਾਵਾਂ ਜਾਂਦੇ ਨੇ ਵੀਰ ਕੋਲੇ। ਐ ਮੰਨ ਕੇ ਬਾਗੀਆਂ ਬਾਰਾਂ ਤੇਰਾਂ ਗਾਈਆਂ ਆਪਣੇ ਉਹਦੇ ਕੋਲੇ।
ਠੀਕ ਹੈ,
ਤੇ ਐ ਮੰਨ ਕੇ ਵੀਰ ਨੇ ਨਵਾਂ ਫਾਰਮ ਪਾਇਆ ਗਾ, ਉਹ ਕਹਿੰਦਾ ਵੀ ਆਪਾਂ ਮੱਝਾਂ ਥੋੜ੍ਹੀਆਂ ਘਟਾਉਣੀਆਂ ਨੇਗੀਆਂ ਤੇ ਵੀ ਗਾਈਆਂ ਆਪਾਂ ਪਾਉਣੀਆਂ।
ਠੀਕ ਹੈ, ਠੀਕ ਹੈ। ਤੇ ਥਣ ਥੁਣ ਚਾਰ ਹੀ ਇਹਨਾਂ ਦੇ।
ਥਣ ਬਾਈ ਦਿਖਾ ਦੇ ਕੱਟੀਆਂ, ਥਣ ਦਾ ਬਾਹਲੇ ਆਸ ਲੱਗੀ ਆਲੇ ਬੱਚੇ ਜੈਡ ਬਲੈਕ ਵਾਂਗੂ ਨੇ ਬਾਈ, ਦੋ ਦੋ ਵਲ
ਠੀਕ ਹੈ, ਠੀਕ ਹੈ। ਸੋ ਥਣ ਦੇਖੋ ਜਮਾ, ਝੋਲੀ ਫਿਰ ਫਿਰ ਪੋਲੀ ਝੋਲੀ ਹੈ ਜਮਾ ਇਹਨਾਂ ਦੀ ਹਨਾ।
ਜਮਾ ਬਈ ਪੋਲੀ ਬਾਈ ਜਮਾ, ਇੱਧਰ ਇਹਦੀ ਵੀ ਦਿਖਾ ਦੇ ਕੱਟੀ ਜੀ।
ਠੀਕ ਹੈ, ਸੋ ਝੋਲੀ ਦੇਖੋ ਕਿਆ ਬਾਤ ਆ, ਮੋਟਾ ਮੋਟਾ ਥਾਣਾ, ਕੱਟੀਆਂ ਤਿੰਨ ਹੀ ਆ ਤੇ ਤਿੰਨੇ ਹੀ ਅੱਗ ਲੱਗਣੀਆਂ ਜਮਾ ਹਨਾ।
ਤਿੰਨੇ ਬਾਈ ਸਿੰਘ ਐ ਮੰਨ ਕੇ ਚੱਲ ਦਿਖਾ ਦੇ ਕੱਟੀਆਂ ਤਿੰਨਾਂ ਦੀ, ਪਿਓਰ ਰਿੰਗ ਸਿੰਘ ਨੇ ਪਿਓਰ ਅਸਲ।
ਠੀਕ ਹੈ, ਤੇ ਫਿਰ ਇਹਨਾਂ ਦੇ ਰੇਟ ਬਾਜ਼ਾਰ ਕਿਵੇਂ ਆ ਫਿਰ ਇਹਨਾਂ ਦੇ?
ਹਾਂਜੀ, ਰੇਟ ਬਾਈ ਤਿੰਨੇ ਕੱਟੀਆਂ ਤੇ ਆਪਾਂ ਇੱਕ ਲੱਖ ਜਾਂ ਵੀਹ ਹਜ਼ਾਰ ਰੁਪਇਆ ਲੈਣੀ ਆ ਕੱਟੀਆਂ ਤਿੰਨਾਂ ਦਾ, ਇੱਕ ਵੀਹ ਦੀਆਂ ਦੇਣੀ ਨੇ।
ਠੀਕ ਹੈ, ਤਿੰਨੇ ਕੱਟੀਆਂ ਇੱਕ ਲੱਖ ਦੇਣੀਆਂ, ਮਾਨ ਤਾਂ ਮਾੜਾ ਮੋਟਾ ਕਰਦਾ ਦੇਵਾਂਗੇ ਤਿੰਨੇ ਇਕੱਠੀਆਂ।
ਮਾਂ ਤਾਂ ਮਾੜਾ ਮੋਟਾ ਆਏਗਾ ਤਾਂ ਕਰ ਦਾਂਗੇ। ਤਿੰਨੇ ਇਕੱਠੀਆਂ ਦੇ ਕੋਈ ਕੱਲੀ ਕੱਲੀ ਲੈਣੇ, ਪਰ ਕੱਲੀ ਕੱਲੀ ਅਲੱਗ ਰੇਟ ਲੱਗੂ ਬਾਈ।
ਠੀਕ ਹੈ, ਉਹ ਜਿਹਾ ਰੇਟ ਹੋ ਜਾਊਗਾ ਹਨਾ।
ਹਾਂ
ਠੀਕ ਹੈ, ਤੇ ਤੀਜੀ ਦਾ ਥਾਣ ਰਹਿ ਗਿਆ ਦਿਖਾਉਣ ਵਾਲੇ ਆਪਣੇ।
ਹਾਂ, ਤੀਜੀ ਦੇ ਬਾਈ ਦਿਖਾ ਦੇ, ਕਿਸੇ ਦੇ ਫੋੜ ਨਹੀਂ, ਕੋਈ ਛਾਂਗ ਨਹੀਂ।
ਠੀਕ ਹੈ,
ਤੇ ਤਿੰਨਾਂ ਦੀ ਐ ਮੰਨ ਕੇ ਚੱਲ ਵੀ ਚਾਰ ਚਾਰ ਥਾਂ ਨੇਗੇ ਬੋਲੇ ਨਾ ਬਾਈ, ਐ ਮੰਨ ਕੇ ਚੱਲ
ਚਾਰ ਚਾਰ ਥਾਣਾ, ਪੋਲੀ ਝੋਲੀ ਆ ਗਈ ਜਮਾ ਹਨਾ। ਠੀਕ ਹੈ, ਤੋੜ ਕੇ ਦਿਖਾਉਣ ਲੱਗੇ ਆਪਣੀ ਤਾਂ ਵੀਡੀਓ ਲੰਬੀ ਹੋ ਜਾਊਗੀ।
ਲੰਮੀ ਹੋ ਜੂ ਬਾਈ।
ਤੇ ਕਹਿੰਦਾ ਵਾ ਕਿਸੇ ਪਾਸੇ ਹੱਥ ਤਰਾ ਹੈ ਨਹੀਂ ਜਮਾ।
ਕਿਸੇ ਪਾਸੋਂ ਆਤਰਾ ਨਹੀਂ, ਕੋਈ ਹੱਡ ਪਰ ਹੈ ਜਾਂ ਹੋਰ ਕੋਈ ਇਹਨਾਂ ਨੂੰ ਕੋਈ ਸਰਨ ਹੋਵੇ ਜਾਂ ਕੋਈ ਹੋਰ ਹੋਵੇ, ਠੀਕ ਹੈ, ਉਹ ਆਪਣੀ ਗਾਰੰਟੀ ਹੋਊ ਬਾਈ।
ਠੀਕ ਹੈ, ਤੇ ਉਹ ਗੱਲਾਂ ਤਾਂ ਠੀਕ ਆ, ਆਪਾਂ ਪਾਰ ਕਰਦੇ ਆਪਾਂ ਮਾੜੀ ਜੀ ਲੈ ਕੇ ਨਹੀਂ ਆਉਂਦੇ ਜਮਾ।
ਹਾਂ ਹਾਂ
ਸੋ ਵੀਰੋ ਤਿੰਨੇ ਕੱਟੀਆਂ ਮੰਨ ਕੇ ਚੱਲ ਜਿਹੜੀਆਂ ਆਪ ਵੱਡੀ ਕੱਟੀ ਦੇਖੀ ਨਾ, ਤਕਰੀਬਨ ਦੋ ਤੋਂ ਢਾਈ ਮਹੀਨੇ ਸਾਂਭ ਕੇ ਬਿਲਕੁਲ ਗੱਭਣ ਹੋਣ ਦੇ ਕਾਬਲ ਆ ਜਮਾ। ਤੇ ਦੋ ਕਬਾਲ ਥੱਲੋਂ ਬਾਈਟ ਆ, ਤੇ ਤਿੰਨੇ ਕੱਟੇ ਸਿੰਘ ਸਾਈਜ਼ ਦੇ ਸੋਹਣੀਆਂ। ਦੋ ਦਿਖਾ ਦਿਆਂ ਬਹਿੜਾ ਆਪਾਂ, ਜਰਸੀਆਂ ਸੂਈਆਂ ਸਮਾਈਆਂ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਵੀਰ ਦਾ ਨੰਬਰ। ਤੇ ਜਿਹੜੀਆਂ ਆਪਾਂ ਅੰਦਰ ਬਹਿੜਾ ਦੇਖੀਏ ਨੇ ਬਾਈ ਜੀ,
ਹਾਂ ਬਈ, ਦੂਜਾ ਸੂਆ ਬੈਠ ਸੁੰਦੀ ਆ, ਪਲੂਣ ਦਿੱਤਾ ਹੋਇਆ ਤੇਤੀ ਚੌਂਤੀ ਕਿਲੋ। ਹਜੇ ਦਸ ਦਿਨ ਪੈਂਡਿੰਗ ਪੈਣੇ ਬੈਠ ਦੇ, ਬਾਕੀ ਪੈਣੇ ਨਹੀਂ ਬੈਠ ਦੇ।
ਅੱਛਾ ਕੱਚੀ ਵਾਲੇ ਦਸ ਦਿਨ ਬਾਕੀ, ਦੁੱਧ ਦੀ ਐਵਰੇਜ ਲਾ ਕੇ ਚੱਲੀਏ ਇਤਕੀ।
ਦੁੱਧ ਦੀ ਐਵਰੇਜ ਬਈ ਪੈਂਤੀ ਤੋਂ ਪਲੱਸ ਹੀ ਦੁੱਧ ਦੇਣਾ ਨਾਰਮਲੀ, ਚੌਂਤੀ ਪੈਂਤੀ ਕਿਲੋ ਮਾਲਕ ਨੇ ਕਿਹਾ ਕਿ ਪੈਂਤੀ ਮੰਨੇ ਬਈ, ਗਰਮੀ ਹੈ ਬਹੁਤ, ਫੁੱਲ ਸਾਈਜ਼ ਆ ਬਈ।
ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ ਗਈਆਂ। ਠੀਕ ਹੈ, ਥਣ ਲੇਵਾ ਚਾਹੇ ਵੀਰ ਝੋਲੇ ਕੋਈ ਹੱਥੀ ਚਾਹੇ ਮਸ਼ੀਨੀ, ਹਨਾ, ਦੋਨੇ ਟਾਈਪ ਦਾ ਥਣ ਲੱਗਿਆ।
ਯਾਰ ਮਸ਼ੀਨ ਦਾ ਹੱਥ ਚੱਲ ਚੋਲੇ ਬਈ। ਮੁੱਲ ਬਈ, ਮੁੱਲ ਇਹ ਲੈਣ ਦੇਣੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਬੈਠ ਦੇਣੀ ਆ, ਦੇਣੀ ਆ।
ਸਵਾ ਲੱਖ ਦੀ ਵੈੜ ਆਪਾਂ ਦੇਣੀ ਆ। ਠੀਕ ਹੈ, ਅੱਗੇ ਆ ਗਈ ਦੂਜੇ ਨੰਬਰ ਤੇ ਐਰ ਸ਼ਹਿਰੀ।
ਹਾਂਜੀ, ਆ ਸਾਰੇ ਵੀਰੇ,
ਇਹ ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਹੁੰਦੀ ਆ ਬਈ, ਵੀਹ ਕਿਲੋ ਮਾਲਕ ਕਹਿੰਦੇ ਪਲੂਨੇ ਚ ਹੋਇਆ ਤਾਂ ਆਮ ਘਰੋਂ ਲਈ ਆਪਣਾ।
ਠੀਕ ਹੈ, ਕਹਿੰਦਾ ਬਾਈ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਵਾਲੀ ਹੈਗੀ ਆ।
ਹਾਂ ਬਈ, ਚੌਵੀ ਪੱਚੀ ਕਿਲੋ ਵਾਲੀ ਬੈੜ ਹੈਗੀ।
ਇਹਦਾ ਬਾਈ ਜੀ ਰੇਟ ਕੀ ਰੱਖਿਆ?
ਰੇਟ ਆ ਬਈ ਲੈਣ ਦੇਣੀ ਪਚਾਸੀ ਹਜ਼ਾਰ ਰੁਪਏ ਆ, ਦੇਣੀ ਹੋਈ ਹੈਗੀ, ਮੁੱਲ ਵਾੜੀ ਨਹੀਂ ਹੈਗੀ ਜੀ।
ਪਚਾਸੀ ਹਜ਼ਾਰ ਦੀ ਵੈੜ ਆ।
ਮੁੱਲ ਵਾੜੀ ਫਿਰ ਉਹ ਕਰਨੀ ਪਚਾਨਵੇਂ ਹਜ਼ਾਰ ਰੁਪਏ ਜੀ।
ਠੀਕ ਹੈ, ਠੀਕ ਠੀਕ ਹੈ, ਥਣ ਹੱਥੀ ਚ ਬਾਈ ਹਨਾ।
ਹਾਂਜੀ,
ਤੇ ਬਾਕੀ ਜਿਵੇਂ ਹੁਣ ਮੂਹਰੇ ਮੰਨ ਕੇ ਚੱਲ ਵੀ ਜਿਹੜਾ ਵੀਰ ਕਹਿੰਦਾ ਦੁੱਧ ਲੈਣਾ ਫੈਟ ਵਾਲਾ, ਫੈਟ ਵਾਲੇ ਨਜ਼ਾਰੇ ਦਊ ਜਮਾ ਇਹ।
ਫੈਂਟਾ ਫੁੱਲ ਨਹੀਂ ਯਾਰ ਇਹ ਬਈ।
ਅੱਗੇ ਆ ਗਈ ਤਿੰਨ ਨੰਬਰ ਵਾਲੀ ਜੀ।
ਤਿੰਨ ਨੰਬਰ ਵਾਲੀ ਬਈ, ਇਹ ਪਹਿਲਾਂ ਨਾ ਬੱਸੀ ਤੇ ਮੂੰਹ ਹੀ ਚਾਰ ਦੰਦ ਹੈਗੀ, ਠੰਡੀ ਠੁੰਡੀ ਪੂਰੀ ਆ ਬਈ, ਐ ਮੁੱਠੀ ਵਾਲਾ ਲੈ ਜੀ ਬਈ ਆਰਾਮ ਨਾਲ, ਪਲਾਈਆਂ ਪਲੂਈਆਂ ਬਹੁਤ ਪੀਣ ਵਾਲੀਆਂ।
ਠੀਕ ਹੈ, ਲੈ ਜੂ ਅੱਠ ਨੌ ਦਿਨ ਹਨਾ ਹਜੇ। ਇਹਦਾ ਆਪਾਂ ਭਾਅ ਕੀ ਰੱਖਿਆ ਜੀ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਫਿਕਸ ਹੈ ਪ੍ਰਾਈਸ ਆ ਬਈ।
ਪਚਾਨਵੇਂ ਹਜ਼ਾਰ।
ਹਾਂ।
ਸੋ ਵੀਰੋ ਕਾਫੀ ਨਗ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ, ਪਾਲਕ ਕੱਟੀਆਂ ਤੇ ਜਰਸੀ ਬੈੜਾ ਦਾ ਕਾਹਦੀਆਂ ਅੱਜ ਰਿਕਾਰਡ ਹੀ ਟੁੱਟ ਗਿਆ ਜਮਾ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ।